ਘਰੇ ਤਿਆਰ ਕਰ ਸਕਦੇ। ਜੇ ਤੁਸੀਂ ਇਹ ਖਾਂਦੇ ਹੋ, ਤੁਹਾਨੂੰ ਫਲ ਖਾਣ ਦੀ ਵੀ, ਜੇ ਤੁਸੀਂ ਫਲ ਨਹੀਂ ਖਾਂਦੇ, ਇਹ ਖਾ ਲੈਂਦੇ ਹੋ ਤਾਂ ਸਹੀ ਆ। ਮਤਲਬ ਕਿ ਉਨੀ ਤਾਕਤ ਇਹਦੇ ਚ ਆ ਜਿੰਨੀ ਕਿ ਫਲਾਂ 'ਚ ਹੁੰਦੀ ਆ, ਤੇ ਫਲ ਬਹੁਤ ਮਹਿੰਗੇ ਆਉਂਦੇ ਆ। ਤੇ ਇਹ ਜਿਹੜਾ ਆਪਣਾ ਪੁੰਗਰੀਆਂ ਦਾਲਾਂ ਤੋਂ ਚਾਟ ਬਣਾਵਾਂਗੇ, ਇਹ ਸਸਤਾ ਸਾਧਨ ਆ ਤੇ ਹੈ ਬਹੁਤ ਪੌਸ਼ਟਿਕ। ਮਤਲਬ ਤੁਸੀਂ ਘਰੇ ਥੋੜ੍ਹੀ ਦਾਲ ਲੈਣੀ ਆ, ਉਹਨੂੰ ਦਾਲ ਨੂੰ ਤੁਸੀਂ ਭਿਉਂ ਲੈਣਾ ਹੈ ਰਾਤ ਭਰ, ਭਿਉਂ ਕੇ ਉਸ ਤੋਂ ਬਾਅਦ ਤੁਸੀਂ ਉਹਨੂੰ ਕਿਵੇਂ ਪੁੰਗਾਰਨਾ ਹੈ, ਜਿਵੇਂ ਉਹਦੇ 'ਚੋਂ ਪੌਦਾ ਜਿਹਾ ਨਿਕਲਿਆ ਹੁੰਦਾ ਹੈ ਛੋਟਾ ਜਿਹਾ, ਤਾਂ ਉਹਦੇ ਨਾਲ ਕੀ ਹੁੰਦਾ ਹੈ, ਦਾਲ ਦੇ ਵਿੱਚ ਵਿਟਾਮਿਨਾਂ ਦੀ ਗਿਣ ਵਿਟਾਮਿਨਾਂ ਦੀ ਜਿਹੜੀ ਹੈਗੀ ਆ ਮਾਤਰਾ, ਉਹ ਬਹੁਤ ਵੱਧ ਜਾਂਦੀ ਆ। ਪ੍ਰੋਟੀਨ ਤਾਂ ਦਾਲ 'ਚ ਪਹਿਲਾਂ ਹੀ ਹੁੰਦੀ ਆ, ਮਤਲਬ ਤਾਕਤ ਵਾਲੀ ਚੀਜ਼ ਬਣ ਜਾਂਦੀ ਆ ਉਹ। ਫਿਰ ਜਦੋਂ ਤੁਸੀਂ ਉਹਦੇ 'ਚ ਸਲਾਦ ਕੱਟ ਕੇ ਪਾ ਲੈਂਦੇ ਹੋ, ਪਿਆਜ਼, ਟਮਾਟਰ, ਖੀਰਾ, ਜੋ ਵੀ ਆ, ਤਾਂ ਉਹ ਤੁਹਾਡਾ ਫਾਈਬਰ ਵੀ ਐਡ ਹੋ ਜਾਂਦਾ ਹੈ, ਤਾਕਤ ਵੀ, ਸਾਰਾ ਕੁਝ ਤੁਹਾਡੇ ਕੋਲ ਪੌਸ਼ਟਿਕ ਬਣ ਜਾਂਦਾ ਤੁਹਾਡਾ ਖਾਣਾ, ਠੀਕ ਆ ਨਾ? ਤੇ ਹੁਣ ਇਹ ਆ ਵੀ ਜੇ ਤੁਸੀਂ ਮੰਨ ਲਓ ਤੁਹਾਡੇ ਚੋਂ ਕਿੰਨੇ ਜਣੇ ਆ ਜਿਹੜੇ ਹੁਣ ਸਿਖਲਾਈ ਸਾਡੇ ਕੋਲ ਲੈਣ ਲੈਣੀ ਆਉਣ ਚਾਹੁਣਗੇ, ਮਤਲਬ ਸਾਡੇ ਕੋਲ ਆਉਣਗੇ ਹੁਣ ਇਸ ਤੋਂ ਬਾਅਦ ਬੇਕਰੀ ਵਾਲੀ ਦੇ ਲਈ? ਕੌਣ ਕੌਣ ਕਿੰਨਾ ਕਰਦਾ?
ਹੋਰ ਕਿਸੇ ਨੇ ਜਾਣਾ ਪਹਿਲਾਂ ਜਿਹੜੇ ਜਾਂਦੇ ਹੋ ਤਾਂ ਠੀਕ ਆ, ਜਿਹਨੇ ਨਵੇਂ ਨੇ ਕਿਸੇ ਨੇ ਜਾਣਾ ਉਹ ਦੱਸੋ।
ਕੋਈ ਗੱਲ ਨਹੀਂ। ਹੁਣ ਇਹ ਆ ਵੀ ਜਦੋਂ ਜਦੋਂ ਲੱਗੂਗੀ ਤੇ ਤੁਹਾਡਾ, ਜਦੋਂ ਤੁਸੀਂ ਸਿੱਖੋਗੇ, ਤੁਹਾਨੂੰ ਫਿਰ ਪਤਾ ਲੱਗੂਗਾ ਵੀ ਸਾਨੂੰ ਇਹ ਕੰਮ ਚੰਗਾ ਲੱਗ ਰਿਹਾ ਕਿ ਨਹੀਂ। ਤੁਸੀਂ ਸਾਰੀਆਂ ਟ੍ਰੇਨਿੰਗਸ ਲੈ ਲਓ, ਹਨਾ, ਤੇ ਤੁਹਾਨੂੰ ਜਿਹੜਾ ਲੱਗਦਾ ਵੀ ਸਾਨੂੰ ਆਹ ਕੰਮ 'ਚ ਦਿਲਚਸਪੀ ਆ, ਇਹ ਕੰਮ ਅਸੀਂ ਕਰ ਸਕਦੇ ਆ, ਉਹ ਤੁਸੀਂ ਆਪਦੀ ਮਰਜ਼ੀ ਨਾਲ ਮਤਲਬ ਵੀ ਦੇਖ ਕੇ ਉਸ ਹਿਸਾਬ ਨਾਲ ਕਰਿਓ। ਪ੍ਰਿੰਟਿੰਗ ਦੀ ਟ੍ਰੇਨਿੰਗ ਲਾਉਂਦੇ ਆ ਅਸੀਂ, ਜਿਹਦੇ 'ਚ ਆਪਾਂ ਬਲੋਕ ਪ੍ਰਿੰਟ ਕਰਦੇ ਆ ਨਾ, ਠੱਪੇ ਲਾਉਂਦੇ ਆ ਜਿਹੜੇ, ਉਹ ਲਾਉਣੇ ਸਿਖਾਏ ਜਾਂਦੇ ਆ। ਸਕਰੀਨ ਪ੍ਰਿੰਟਿੰਗ ਕੀਤੀ ਜਾਂਦੀ ਆ ਤੇ ਆਪਣਾ ਸਟੈਂਸਿਲ ਪ੍ਰਿੰਟਿੰਗ ਕਰਦੇ ਆ। ਮਤਲਬ ਇਹ ਪ੍ਰਿੰਟਿੰਗ ਦੀਆਂ ਕਈ ਤਕਨੀਕਾਂ ਨੇ। ਤੇ ਇੱਕ ਟ੍ਰੇਨਿੰਗ ਤੁਸੀਂ ਲਾਈ ਸੀਗੀ ਇਹਦੇ ਵਾਲੀ, ਟਾਈ ਐਂਡ ਡਾਈ ਵਾਲੀ ਟ੍ਰੇਨਿੰਗ ਤੁਸੀਂ ਲਾਈ ਸੀ, ਹਨਾ? ਬੰਨ੍ਹ ਕੇ ਕੱਪੜੇ ਰੰਗਣ ਵਾਲੀ ਲਾਈ ਸੀ ਨਾ? ਹਾਂ, ਉਹ ਉਹ ਟ੍ਰੇਨਿੰਗ ਆਪਣੀ ਲੱਗਦੀ ਆ। ਸੋ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਆਉਂਦੇ ਹੋ, ਜਿਹੜੇ ਹੁਣ ਕੁਛ ਲੋਕ ਨੇ ਸਾਡੇ ਇੱਥੇ ਨੇੜੇ ਹੀ ਫਰੀਦਕੋਟ 'ਚ ਹੀ ਰਹਿੰਦੇ ਆ, ਉਹਨਾਂ ਨੇ, ਭੈਣ ਜੀ ਨੇ ਉਹ, ਉਹਨਾਂ ਨੇ ਮਤਲਬ ਇਸ ਗਰਮੀਆਂ ਦੇ ਵਿੱਚ ਜਲ ਜੀਰਾ ਬਣਾ ਕੇ ਬਹੁਤ ਵੇਚਿਆ। ਮਤਲਬ ਕਿ ਜਿੱਥੋਂ ਛਬੀਲਾਂ ਲੱਗਦੀਆਂ ਸੀ, ਸਾ ਉਹਨਾਂ ਨੇ ਉਹਨਾਂ ਨਾਲ ਡਾਇਰੈਕਟ ਗੱਲ ਕਰਕੇ, ਜਿਵੇਂ ਰੋਜ਼ ਸ਼ਰਬਤ ਬਣਾ ਕੇ ਜਦੋਂ ਛਬੀਲਾਂ ਲੱਗ ਛਬੀਲਾਂ ਲੱਗਦੀਆਂ ਸੀਗੀਆਂ ਤਾਂ ਉਹਨਾਂ ਦੀਆਂ ਵੀਹ ਵੀਹ ਬੋਤਲਾਂ, ਪੱਚੀ ਪੱਚੀ ਬੋਤਲਾਂ ਮਤਲਬ ਐ ਸੇਲ ਹੋ ਗਈਆਂ। ਕਿਉਂਕਿ ਜਿਹੜਾ ਇਹਨੇ ਵੀ ਖਰੀਦਣਾ ਹੈ, ਉਹਨੇ ਦੁਕਾਨ ਤੋਂ ਵੀ ਖਰੀਦਣਾ ਹੀ ਆ। ਮਤਲਬ ਉਹ ਤੁਹਾਡੇ ਉਹਨੂੰ ਪਤਾ ਵੀ ਇਹਨੇ ਆਪ ਬਣਾਈ ਆ, ਵਧੀਆ ਤਰੀਕੇ ਨਾਲ ਸਾਫ਼ ਸੁਥਰੀ ਚੀਜ਼ ਬਣਾਈ ਆ, ਤਾਂ ਉਹ ਤੁਹਾਡੇ ਤੋਂ ਲੈਣ 'ਚ ਉਹਨੂੰ ਕੋਈ ਇਤਰਾਜ਼ ਨਹੀਂ ਹੋਣਾ ਹੈਗਾ। ਤਾਂ ਇਸ ਤਰੀਕੇ ਨਾਲ ਹੁਣ ਜਿਵੇਂ ਹੁਣ ਦੀਵਾਲੀ ਆ ਆਉਣੀ ਆ, ਹਨਾ, ਦੁਸਹਿਰਾ ਆਉਣਾ ਏ, ਫਿਰ ਕਰਵਾ ਚੌਥ ਆਉਣਾ ਹੈ, ਹਨਾ, ਮਤਲਬ ਕਈ ਤਿਉਹਾਰ 'ਚ ਇਕੱਠੇ ਆਉਣੇ ਆ। ਤਾਂ ਇਹਦੇ 'ਚ ਕੀ ਹੁੰਦਾ ਏ, ਇਹਦੇ 'ਚ ਅਸੀਂ ਜਦੋਂ ਤਿਉਹਾਰ ਆਉਂਦਾ ਏ, ਮੰਨ ਲਓ ਰੱਖੜੀ, ਦੀਵਾਲੀ, ਦੁਸਹਿਰਾ, ਕੁਛ ਵੀ, ਸਭ ਲੋਕ ਹਲਵਾਈ ਦੀ ਦੁਕਾਨ ਵੱਲ ਹੋ ਜਾਂਦੇ ਆ ਬਈ ਮਠਿਆਈ ਸਭ ਨੇ ਲੈਣੀ ਹੁੰਦੀ ਆ। ਮੰਨ ਲਓ ਜੇ ਇੱਕ ਇੱਕ ਘਰ ਨੇ ਇੱਕ ਇੱਕ ਡੱਬਾ ਵੀ ਲਿਆ ਇੱਥੇ, ਮਤਲਬ ਚਾਲੀ ਜਣੇ, ਪੰਤਾਲੀ, ਪੰਜਾਹ, ਜਿੰਨੇ ਵੀ।